ਵੀ ਚੱਲ, ਚੱਲ ਵੀ ਚੱਲ ਕੁੜੀਏ, ਲਾ ਦੇ ਪੋਚਾ ਦਫਾ, ਟਾਈਮ ਨਾ ਕਰਿਆ ਕਰ ਬਾਹਲਾ। ਉੱਠ ਖੜਿਆ ਕਰ ਟਾਈਮ ਨਾਲ, ਹੈਂ। ਫੇਰ ਤੂੰ ਕਹਿੰਦੀ ਮੈਨੂੰ ਘਰ ਦੇ ਬੋਲਦੇ ਆ। ਜਲਦੀ ਉੱਠ ਖੜਿਆ ਕਰ, ਪੋਚਾ ਪੂਚਾ ਲਾ ਕੇ ਤੇ ਵਿਹਲੀ ਹੋ ਜਾਇਆ ਕਰ। ਲੈ ਮੂੰਹ ਤਾਂ ਇੱਦਾਂ ਲੁਕਾਉਂਦੀ ਜਿੱਦਾਂ ਕਿਤੇ ਇਹਨੂੰ ਪਤਾ ਹੀ ਨਹੀਂ ਹੁੰਦਾ ਕਿ ਮੈਂ ਵਲੌਗ ਬਣਾਉਣਾ ਹੈ। ਚੱਲ ਕੰਮ ਕਰ। ਚਲੋ ਦਫਾ ਉੱਠੋ, ਅਸੀਂ ਵੀ ਉੱਠ ਕੇ ਦਫਾ ਬਾਹਰ ਗਏ। ਓਹੋ ਮੌਸਮ, ਸੂਰਜ ਭਾਜੀ ਹੁਣੀ ਨਿਕਲ ਚੁੱਕੇ ਸੀਗੇ। ਥੋੜ੍ਹੀ ਥੋੜ੍ਹੀ ਠੰਡ ਜਿਹੀ ਘਟੀ ਸੀਗੀ, ਠੰਡ ਜਿਹੀ, ਹੈ ਨਾ। ਮੈਂ ਕਿਹਾ ਚਲੋ ਜਾਨੋ ਆਪਾਂ ਵੀ ਪਸ਼ੂਆਂ ਨੂੰ ਪੱਠੇ ਪੁੱਠੇ ਪਾ ਕੇ ਤੇ ਗੋਹਾ ਗੋਹਾ ਚੱਕ ਕੇ ਤੇ ਹੋਈਏ ਵਿਹਲੇ, ਹੈ ਨਾ, ਦਫਾ ਦਫ। ਤੇ ਪਸ਼ੂਆਂ ਨਾਲ ਕੀਤੀਆਂ 2 ਮਿੰਟ ਗੱਲਾਂ। ਮੈਂ ਕਿਹਾ ਹਟ ਪਿੱਛੇ ਦੇਖੀਏ ਕਿੰਨਾ ਕੁ ਗੋਹਾ ਵਾ। ਕਹਿੰਦੇ ਬਾਈ ਗੋਹਾ ਚੱਕ ਲਈਏ ਦਫਾ। ਤੇ ਘਰ ਵਾਲੀ ਬਣਾ ਰਹੀ ਸੀ ਰੋਟੀਆਂ। ਮੈਂ ਦਫਾ ਬਣਾ ਲਾ, ਮੈਂ ਗੋਹਾ ਚੱਕ ਕੇ ਵੀ ਆ ਗਿਆ। ਰੋਟੀਆਂ ਰੂਟੀਆਂ ਬਣਾ ਕੇ ਤੇ ਦਫਾ ਨਹਾ ਧੋ ਲਈਏ। ਮੈਂ ਕਿਹਾ ਫਿਰ ਧੋ ਕੇ ਤੇ ਚੱਲੀਏ ਕੰਮ ਤੇ। ਤੇ ਦਫਾ ਸੱਟ ਆਪਾਂ ਰੋਟੀ ਉਹਨੇ ਬਣਾ ਲਈ ਤੇ ਆਪਾਂ ਮੋਟਰਸਾਈਕਲ ਚੱਕਿਆ ਤੇ ਨਹਾ ਕੇ ਧੋ ਕੇ ਆਪਾਂ ਪਹੁੰਚ ਗਏ ਜੀ ਬੰਗਿਆਂ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ। ਮੱਥਾ ਟੇਕ ਕੇ, ਹਾਜ਼ਰੀ ਭਰ ਕੇ, 10-15 ਮਿੰਟ ਦੀ ਹਾਜ਼ਰੀ ਹੁੰਦੀ ਆ ਆਪਣੀ, ਉਹ ਭਰ ਕੇ ਤੇ ਆਪਾਂ ਪਹੁੰਚ ਗਏ ਆਪਣੇ ਦਫ਼ਤਰ ਪ੍ਰੀਤ ਟਰੈਵਲਸ। ਤੁਹਾਨੂੰ ਕਿਸੇ ਵੀ ਦੇਸ਼ ਦੀ ਟਿਕਟ ਚਾਹੀਦੀ ਆ, ਖਾਣ ਲਈ ਘਰੇ ਆਈਸਕ੍ਰੀਮ ਚਾਹੀਦੀ ਆ, ਦੁੱਧ ਚਾਹੀਦਾ, ਦਹੀਂ ਚਾਹੀਦਾ, ਲੱਸੀ ਚਾਹੀਦੀ ਆ, ਇੱਕ ਦਿਨ ਪਹਿਲਾਂ ਦੱਸੋ। ਪੰਜਾਬੀ ਲੋਕ ਗਾਇਕ ਪੰਮਾ ਡੂਮੇਵਾਲ ਚਾਹੀਦਾ, ਉਹ ਵੀ ਮਿਲ ਜੂ। ਪ੍ਰੀਤ ਕੰਪਲੈਕਸ 'ਚ ਤਿੰਨੇ ਚੀਜ਼ਾਂ ਮਿਲ ਜਾਂਦੀਆਂ। ਲਓ ਵੀ ਮੋਟਰਸਾਈਕਲ 'ਤੇ ਲਵਾ ਤਾ ਯੰਤਰ। ਹੁਣ ਆਪਾਂ ਮੋਟਰਸਾਈਕਲ ਭਾਵੇਂ ਪਹਾੜਾਂ 'ਚ ਖੜ੍ਹਾ ਕਰ ਦਿਓ, ਇਹਨੂੰ ਨਹੀਂ ਕੋਈ ਲੈ ਕੇ ਜਾ ਸਕਦਾ। GPS ਲਵਾ ਤਾ ਆਪਾਂ ਮੋਟਰਸਾਈਕਲ 'ਤੇ। ਹੁਣ ਅੱਜ ਕੱਲ੍ਹ ਚੋਰੀ ਹੋਣ ਦਾ ਬਹੁਤ ਡਰ ਰਹਿੰਦਾ ਮੋਟਰਸਾਈਕਲ, ਇਸ ਕਰਕੇ ਪੂਰਾ ਜੁਗਾੜ ਜਿਹੜਾ ਕਰਕੇ ਰੱਖਿਆ ਜਾਵੇਗਾ। ਤੇ ਮੋਟਰਸਾਈਕਲ ਸਟਾਰਟ ਹੋਇਆ, ਆਫ ਔਨ ਸਾਰਾ ਕੁਛ ਇਹ ਭਾਜੀ ਹੁਣੀ ਲਾ ਕੇ ਜਾਂਦੇ ਆ ਖੁਦ ਆ ਕੇ। ਤੇ ਰੁਪਈਆ ਲੱਗਦਾ 2500 ਤੋਂ 3500 ਦੇ ਵਿੱਚ ਵਿੱਚ, ਤੇ ਐਨ ਰੈਡੀ ਹੋ ਜਾਂਦਾ ਵਧੀਆ ਤਰੀਕੇ ਦੇ ਨਾਲ। ਤੇ ਔਨ ਆਫ ਜਦੋਂ ਵੀ ਹੋਊਗਾ ਮੋਟਰਸਾਈਕਲ ਤੇ ਨਾਲੇ ਚੱਲੂਗਾ, ਨਾਲੇ ਦੱਸੂਗੀ ਲੋਕੇਸ਼ਨ। ਉਸ ਤੋਂ ਬਾਅਦ ਆਪਾਂ ਚੱਲ ਗਏ ਜੀ ਬੜੌਦਾ ਬੈਂਕ, ਥੋੜ੍ਹਾ ਜਿਹਾ ਸੀਗਾ ਕੰਮ ਕਾਰ, ਉੱਥੋਂ ਲਿਆ ਕੇ ਪੇਪਰ ਰੱਖ ਕੇ ਤੇ ਫਿਰ ਆਪਾਂ ਆਉਣਾ ਸੀਗਾ ਦੁਬਾਰਾ ਘਰੇ ਆਪਣੀ ਦੁਕਾਨ 'ਤੇ। ਤੇ ਫਿਰ ਆਪਾਂ ਚਲੇ ਗਏ, ਟੈਂਕੀ ਫੁੱਲ ਕਰਾ ਕੇ ਲਿਆਂਦੀ ਤੇਲ ਦੀ। ਉਹ ਤੋਂ ਬਾਅਦ ਰਾਤ ਨੂੰ ਆਪਾਂ ਚੱਲ ਗਏ, ਇੱਕ ਥਾਂ ਤੋਂ ਪ੍ਰੈਸ ਲਈ ਸੀ, ਉਹਨਾਂ ਥੋੜ੍ਹੀ ਗੁਫ਼ਤਗੂ ਕਰਨੀ ਸੀਗੀ, ਉਹ ਵੀ ਕਰ ਆਂਦੀ। ਉਸ ਤੋਂ ਬਾਅਦ ਆਪਾਂ ਪਹੁੰਚ ਗਏ ਜੀ ਘਰੇ। ਘਰੇ ਆ ਕੇ ਬਣਾਈ ਮੈਡਮ ਨੇ ਰੋਟੀ, ਸਾਰਿਆਂ ਨੂੰ ਪਾ ਕੇ ਦਿੱਤਾ ਪ੍ਰਸ਼ਾਦਾ। ਤੇ ਫਿਰ ਉਹ ਸਾਡੀ ਹੋਈ ਮਾਲਿਸ਼ ਸਰੀਰ ਦੀ। ਕਦੇ ਕਦੇ ਮਾਲਿਸ਼ ਕਰਾਉਣੀ ਚਾਹੀਦੀ ਸਰੀਰ ਦੀ। ਵਾਹ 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 ਵਾਹ, ਕਿਆ ਬਾਤਾਂ, ਨਹੀਂ ਰੀਸਾਂ ਉਹ ਤੇਰੀਆਂ ਕਾਰੀ। ਵਿਆਹ ਕਰਾ ਕੇ ਤਾਂ ਨਜ਼ਾਰੇ ਲੱਗੇ ਪਏ ਨੇ। ਪਹਿਲਾਂ ਤਾਂ ਸਾਰਾ ਕੁਛ ਆਪ ਕਰਨਾ ਪੈਂਦਾ ਸੀ, ਅੱਜ ਕੱਲ੍ਹ ਘਰ ਵਾਲੀ ਐਨ ਮਲ ਰਹੀ ਹੈ ਤੇਲਾਂ ਨੂੰ, ਪੈਰ ਲਾ ਲਾ ਕੇ ਝੱਸ ਰਹੀ ਆ। ਸਾਰਿਆਂ ਨੂੰ ਮਿਲਦੇ ਕੱਲ੍ਹ ਨੂੰ ਨਵੇਂ ਵਲੋਗ 'ਚ। ਸਤਿ ਸ਼੍ਰੀ ਅਕਾਲ ਜੀ।